ਟੈਂਕੀ ਵਿੱਚ ਲੈ ਲਿਓ ਜੀ।
ਠੀਕ ਹੈ ਜੀ।
ਠੀਕ ਹੈ।
ਲਾ ਲਓ ਨਾਅਰੇ ਜਿਹੜੇ ਲਾਉਣੇ।
ਆ ਜਾ, ਕੁਛ ਨਹੀਂ ਹੁੰਦਾ, ਤੂੰ ਬੋਲੋ। ਹੈ, ਬੋਲੋਗੇ ਤਾਂ ਫੇਰ ਹੀ ਪਤਾ।
ਸਰਕਾਰ ਹਾਏ ਹਾਏ! ਪੰਜਾਬ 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 ਸਰਕਾਰ
ਹਾਏ ਹਾਏ! ਹਾਏ ਹਾਏ!
ਯਾਰ, ਤੁਹਾਡੇ ਨਾਲ ਬੋਲਣਾ ਫਰਕ ਬਹੁਤ
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਜਲ ਸਪਲਾਈ ਮਹਿਕਮਾ ਮੁਰਦਾਬਾਦ! ਜਲ ਸਪਲਾਈ ਮਹਿਕਮਾ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਚਲੋ ਬੀਬੀਆਂ ਸ਼ੁਰੂ ਹੋ ਜਾਓ।
ਫੋਟੋ ਖਿੱਚੀ, ਖਿੱਚੀ। ਅੱਧਾ ਕੁ ਮਿੰਟ ਇਹਨਾਂ ਨੂੰ, ਬੀਬੀਆਂ ਨੂੰ ਕਹੋ ਬੋਲੋ, ਅੱਧਾ ਮਿੰਟ ਤੁਸੀਂ, ਪਤਾ ਵੀ ਲੱਗੇ ਆ ਨਾ।
ਹਾਂਜੀ, ਅਸੀਂ ਇੱਥੇ ਟੈਂਕੀ ਤੇ ਇਕੱਠੇ ਹੋਏ ਹਾਂ ਕਿਉਂਕਿ ਸਾਡਾ ਪਿੰਡ ਤਾਜਪੁਰ ਦਾ ਮਤਲਬ ਮਸਲਾ ਜਿਹੜਾ ਪਾਣੀ ਦਾ, ਜਿਹੜਾ ਵਾਟਰ ਸਪਲਾਈ ਆ ਨਾ, ਉਹ ਤਕਰੀਬਨ 3 ਮਹੀਨੇ ਤੋਂ ਮਤਲਬ ਜਾਣੀ ਗੰਦਾ ਪਾਣੀ, ਸੀਵਰੇਜ ਦਾ ਪਾਣੀ ਜਿਹੜਾ ਵਿੱਚ ਮਿਕਸ ਹੋ ਕੇ ਆ ਰਿਹਾ ਆ ਔਰ ਲੋਕ ਜਿਹੜੇ ਪੀ ਪੀ ਕੇ ਬਹੁਤ ਲੋਕ ਬਿਮਾਰ ਵੀ ਹੋਏ ਆ। ਤੇ ਅਸੀਂ ਮਹਿਕਮੇ ਨੂੰ, ਵਿਭਾਗ ਨੂੰ ਮਤਲਬ ਬਹੁਤ ਵਾਰੀ ਅਸੀਂ ਦੱਸ ਚੁੱਕੇ ਆ ਇਹਦੇ ਬਾਰੇ, ਪਰ ਅੱਜ ਤੱਕ ਕਿਸੇ ਵੀ ਸਾਡੇ ਮਹਿਕਮੇ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ। ਅੱਜ ਸਾਨੂੰ ਬੁਲਾਇਆ ਸੀਗਾ, ਅੱਜ ਮਤਲਬ ਕਹਿੰਦੇ ਸੀ ਵੀ ਅਸੀਂ ਪ੍ਰਬੰਧਕ ਲਾਇਆ ਆ ਇੱਥੇ, ਪ੍ਰਬੰਧਕ ਲਾ ਕੇ ਅਸੀਂ ਨਵੀਂ ਕੋਈ ਪਾਈਪਲਾਈਨ ਪਾਵਾਂਗੇ, ਪਰ ਹਾਲੇ ਉਹ ਮਤਲਬ ਕੋਈ ਵੀ ਮਤਲਬ ਮਹਿਕਮੇ ਦਾ ਅਧਿਕਾਰੀ ਨਹੀਂ ਆਇਆ ਇੱਥੇ।
ਟਾਈਮ ਦੇ ਕੇ ਆਏ ਨਹੀਂ, ਪਹੁੰਚੇ ਨਹੀਂ।
ਅਸੀਂ ਆ ਹੁਣ ਤਕਰੀਬਨ ਮੇਰਾ ਖਿਆਲ ਆ 2 ਘੰਟੇ ਹੋ ਗਏ, ਹਾਲੇ ਤੱਕ ਵੀ ਕੋਈ ਮਤਲਬ ਨਹੀਂ ਪਹੁੰਚਿਆ, ਤਾਂ ਇਸ ਕਰਕੇ ਅਸੀਂ ਇਕੱਠੇ ਹੋ ਕੇ ਇੱਥੇ ਟੈਂਕੀ ਤੇ ਆਏ ਆ ਤੇ ਮਹਿਕਮੇ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਜੇ ਅਗਰ ਸਾਡੀ ਸੁਣਵਾਈ ਨਾ ਕੀਤੀ ਗਈ ਤਾਂ ਅਸੀਂ ਮਤਲਬ ਜਾਣੀ ਕਿ
ਅਸੀਂ ਰੋਡ ਜਾਮ ਕਰਾਂਗੇ।
2 ਜਾਂ 3 ਦਿਨ ਤੱਕ ਤੋਂ ਬਾਅਦ ਅਸੀਂ ਫਿਰ ਰੋਡ ਜਾਮ ਕੀਤਾ ਜਾਊਗਾ। ਇਹ ਨਕੋਦਰ ਰੋਡ ਜਿਹੜਾ ਆ, ਇਹ ਰੋਡ ਜਾਮ ਕੀਤਾ ਜਾਊਗਾ। ਇਸ ਕਰਕੇ ਅਸੀਂ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਮਸਲੇ ਦਾ ਹੱਲ ਕੀਤਾ ਜਾਵੇ।
ਸਰਪੰਚ ਸਾਹਿਬ, ਜਿਹੜੇ ਬੰਦੇ ਨੇ ਤੁਹਾਨੂੰ ਅੱਜ ਟਾਈਮ ਦਿੱਤਾ ਸੀਗਾ, ਹਾਂ, ਉਹਦੇ ਨਾਲ ਮੇਰੀ ਹੁਣੇ ਫੋਨ ਤੇ ਗੱਲ ਹੋਈ ਆ।
ਅੱਛਾ।
ਔਨ ਰਿਕਾਰਡ ਸੀ ਜੀ।
ਅੱਛਾ।
ਉਹਨੇ ਕਿਹਾ ਕਿ ਮੈਂ ਚਾਰ ਵਾਰੀ ਪਿੰਡ ਤਾਜਪੁਰ ਵਿੱਚ ਆ ਚੁੱਕਾ। ਹਾਂ। ਔਰ ਸਰਪੰਚ ਦੇ ਮੁੰਡੇ ਨਾਲ ਮੇਰੀ ਕਈ ਵਾਰੀ ਗੱਲ ਹੋਈ ਆ। ਹਾਂ। ਤੇ ਉਹਨੇ ਜਿਹੜੀਆਂ ਸਮੱਸਿਆ ਦੱਸੀਆਂ, ਖੈਰ ਉਹ ਇਸ ਤੁਹਾਡੇ ਮਸਲੇ ਨਾਲ ਰਿਲੇਟਡ ਤਾਂ ਹੈ ਨਹੀਂ ਗੀਆਂ। ਹਾਂ, ਹਾਂ। ਕਿ ਇਹ ਸਹੀ ਆ ਕਿ ਉਹ ਆਇਆ ਤੇ ਉਹਨੂੰ ਕੋਈ ਪੰਚਾਇਤੀ ਮੈਂਬਰ ਮਿਲਦਾ ਨਹੀਂ?
ਸਾਡੇ ਨਾਲ ਕੋਈ ਮੁਲਾਕਾਤ ਨਹੀਂ ਹੋਈ।
ਬਈ, ਦੇਖੋ, ਇਹ ਕਾਰਜਕਾਰੀ ਆ ਹੁਣ ਤੇ ਇਹ ਮਤਲਬ ਦੇਖੋ, ਕਾਰਜਕਾਰੀ ਨੂੰ ਮਿਲਣਾ ਸੀ ਉਹ ਆਣ ਕੇ, ਮਤਲਬ ਜਾਣੀ ਤੇ ਉਹ ਇਹਨੂੰ ਤਾਂ ਹਾਲੇ ਤੱਕ ਮਿਲਿਆ ਨਹੀਂ, ਬਾਕੀ ਹੋਰ ਪਤਾ ਨਹੀਂ ਕਿਹਨੂੰ ਮਿਲ ਕੇ ਚਲੇ ਗਿਆ, ਸਾਨੂੰ ਤਾਂ ਨਹੀਂ ਇਹਦੇ ਬਾਰੇ ਪਤਾ।
ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਨੀ ਚਾਹੁੰਦੇ ਆ?
ਇਹੀ ਮੰਗ ਕਰਦੇ ਆ ਵੀ ਸਾਡੀ ਸੁਣਵਾਈ ਹੋਵੇ, ਮਤਲਬ ਜਾਣੀ ਕਿ ਇਹ ਪਾਣੀ ਜਿਹੜਾ ਆ ਪਿੰਡ ਤਾਜਪੁਰ ਦਾ ਵਾਟਰ ਸਪਲਾਈ ਦਾ ਪਾਣੀ ਜਿਹੜਾ, ਜਿਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਆ, ਉਹ ਪਾਣੀ ਦਾ ਕੋਈ ਨਾ ਕੋਈ ਉਹਦਾ ਇੰਤਜ਼ਾਮ ਕੀਤਾ ਜਾਵੇ, ਜਿਹੜਾ ਉਹ ਲੋਕਾਂ ਨੂੰ ਪੀਣ ਯੋਗ ਪਾਣੀ ਸਹੀ ਮਿਲ ਸਕੇ। ਬਸ ਇਹ ਸਾਡੀ ਮੰਗ ਆ। ਦੂਜੀ ਗੱਲ ਆ, ਜਿਹੜਾ ਸੀਵਰੇਜ ਦੇ ਮਤਲਬ ਉਹ ਛੱਪੜ ਆ, ਛੱਪੜ ਭਰ ਚੁੱਕਾ ਆ ਬਿਲਕੁਲ, ਸੀਵਰੇਜ ਬਲੌਕ ਹੋਏ ਆ, ਇਸ ਕਰਕੇ ਉਹ ਵਿੱਚੋਂ ਮੇਰਾ ਖਿਆਲ ਲੀਕੇਜ ਹੋ ਕੇ ਤਾਂ ਉਹ ਪਾਣੀ ਮਿਕਸ ਹੁੰਦਾ।
ਗੰਦੇ ਪਾਣੀ ਨਾਲ ਪਿੰਡ 'ਚ ਕੋਈ ਮੰਦਭਾਗੀ ਘਟਨਾ ਤਾਂ ਨਹੀਂ ਵਾਪਰੀ, ਜਿਵੇਂ ਕਿ ਬੱਚੇ ਬਿਮਾਰ ਹੋਣ ਦੇ?
ਲੋਕ ਬਹੁਤ ਬਿਮਾਰ ਆ, ਮਤਲਬ ਜਾਣੀ।
ਲੋਕ ਕਾਫੀ ਬਿਮਾਰ ਆ, ਟੱਟੀਆਂ ਉਲਟੀਆਂ ਦਾ ਮਸਲਾ ਕਈਆਂ ਨੂੰ ਇਹ ਹੋ ਚੁੱਕਾ ਹੈ।
ਤੁਸੀਂ ਸੰਬੰਧਿਤ ਜਿਹੜਾ ਐਮਐਲਏ, ਉਹਨਾਂ ਕਦੀ ਰਾਬਤਾ ਕਾਇਮ ਕੀਤਾ?
ਨਹੀਂ, ਸੰਬੰਧਿਤ ਐਮਐਲਏ ਨਾਲ ਅਸੀਂ ਨਹੀਂ ਕੀਤਾ। ਅਸੀਂ ਮਹਿਕਮੇ ਨੂੰ ਹੀ ਮਤਲਬ ਜਾਣੀ ਇਹਦੇ ਬਾਰੇ ਸੂਚਿਤ ਕਰ ਚੁੱਕੇ ਕਈ ਵਾਰੀ ਤੇ ਮਹਿਕਮੇ ਨੇ ਹਾਲੇ ਤੱਕ ਨਹੀਂ ਕੋਈ
ਸੁਣਾਈ ਨਹੀਂ ਕੋਈ।
ਅੱਗੋਂ ਤੋਂ ਤੁਹਾਡੀ ਕੀ ਕਾਰਵਾਈ ਹੋਊਗੀ?
ਅੱਗੇ ਫਿਰ ਰੋਡ ਜਾਮ ਹੀ ਹੋਊਗਾ, ਨਕੋਦਰ ਰੋਡ ਜਿਹੜਾ ਆ।
ਹਾਈਵੇ।
Main highway.
ਹਾਂ।